نو شہر پروگرام میں واسطے پرتےشی طرف آپ جی کا ہاردک سوگت ہے یہ شاید ذرا شہید بگت سنگھت اج دیا وشیش

ਇਹਨਾਂ ਨੇ ਸਮਰਾਟ ਸਕੂਲ ਬਣਾਏ ਨੇ ਉਹ ਮੈਰੀਟ ਆਪਣੇ ਇੱਕ ਹੋਰ ਸਕੂਲ ਬਣਾਏ ਨੇ ਉਹ ਰੰਗ ਬੂਟੇ ਕਰਕੇ ਫੁੱਲ ਫਲ ਕੱਢ ਕੇ ਕਲੀ ਚੁੰਨਾ ਕਲੀ ਚੁੰਨਾ ਕਰਕੇ ਉਹਦੇ ਨਾਲ ਵਿੱਦਿਆ ਐਜੂਕੇਸ਼ਨ ਇੰਪਰੂਵਮੈਂਟ ਨਹੀਂ ਹੁੰਦੀ ਬੱਚਾ ਬਿਲਡਿੰਗ ਤੋਂ ਬਿਨਾਂ ਪੜ੍ਹ ਸਕਦਾ ਬਸ ਬੱਚਾ ਬੱਚਾ ਡੈਸਕਾਂ ਤੋਂ ਬਿਨਾਂ ਪੜ੍ਹ ਸਕਦਾ ਲੇਕਿਨ ਬੱਚਾ ਟੀਚਰ ਤੋਂ ਬਿਨਾਂ ਨਹੀਂ ਪੜ੍ਹ ਸਕਦਾ ਅਸਲੀ ਮੈਂ ਇਹ ਸਮਝਣਾ ਹੈ ਕਿ ਇਹ ਸਰਕਾਰ ਨੇ ਨਾ ਪਿਛਲੀਆਂ ਸਰਕਾਰਾਂ ਨੇ ਇਹ ਟੀਚਰਾਂ ਦੀ ਜੜੀ ਵੱਲ ਜਿੱਥੇ ਗਰੀਬ ਬੱਚੇ ਪੜ੍ਹਦੇ ਨੇ ਉਧਰ ਧਿਆਨ ਨਹੀਂ ਦਿੱਤਾ ਬਲਕਿ ਮੈਂ ਤੇ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਵੀ ਸੈਂਟਰ ਦੀ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਵੀ ਕਿ ਸਾਡਾ ਦੇਸ਼ ਸਾਡਾ ਪੰਜਾਬ ਸਾਡੇ ਲੋਕ ਤਾਂਹੀ ਤਰੱਕੀ ਕਰ ਸਕਦੇ ਨੇ ਜੇ ਸਰਕਾਰੀ ਸਕੂਲਾਂ ਦੀ এডਿਕੇਸ਼ਨ ਵੀ ਗਵਰਨਮੈਂਟ ਸਕੂਲਾਂ ਦੇ ਬਰਾਬਰ ਕਰ ਜਿੰਨੀ ਦੇਰ ਤੱਕ ਬਰਾਬਰ ਦੀ ਐਜੂਕੇਸ਼ਨ ਨਹੀਂ ਹੁੰਦੀ ਉਹਨੇ ਦੇਰ ਤੱਕ ਸਾਡਾ ਨਾ ਪੰਜਾਬ ਨਾ ਦੇਸ਼ ਤਰੱਕੀ ਨਹੀਂ ਕਰ ਸਕੇਗਾ ਜਿਹੜਾ ਉਹਨਾਂ ਨੇ ਯੁੱਧ ਨਸ਼ਾ ਅਪਰਧ ਛੇੜਿਆ ਉਹਦੇ ਸੰਬੰਧ ਵਿੱਚ ਜਨਾਬ ਜੀ ਬੈਂ ਸਮਝਣਾ ਗੱਲ ਤਾਂ ਹੈ ਚੰਗੀ ਲੇਕਿਨ ਉਹਦਾ ਅਸਰ ਕਿੰਨਾ ਕੋਇਆ ਉਹ ਅਜੇ ਤੱਕ ਉਹ ਬਹੁਤਾ ਸਾਹਮਣੇ ਨਹੀਂ ਆਇਆ ਇਸ ਕਰਕੇ ਮੈਂ ਸਮਝਣਾ ਇਹਦੇ ਵਿੱਚ ਵੀ ਮਾਨ ਸਾਫੇਲੀ ਹੋਇਆ ਜੀ ਦੱਸਦੇ ਵਧੀਆ ਦਾ ਕਿਉਂਕਿ ਨਸ਼ੇ ਦਾ ਇਹ ਇੱਕ ਬਖਾਵੇ ਦੇ ਤੌਰ ਤੇ ਕੁਝ ਕੋ ਲੋਕਾਂ ਨੂੰ ਫੜ ਲੈਣਾ ਮੈਂ ਸਮਝਣਾ ਜਿੰਨੀ ਦੇਰ ਤੱਕ ਜਿਹੜੇ ਵੱਡੇ ਲੋਕ ਨੇ ਜਿਹੜੇ ਸਪਲਾਈਅਰ ਨੇ ਉਹਨਾਂ ਨੂੰ ਨਹੀਂ ਨੱਥ ਪਾਈ ਜਾਂਦੀ ਆ ਮੈਂ ਵਰਕਰ ਨੂੰ ਕਿ ਜੇ ਮਾਰੇ ਮੋਟੇ ਉਹਨੂੰ ਫੜ ਲੈਣਾ ਉਹਨੂੰ ਮੁੜ ਕੇ ਆ ਇਸਤਾਰਾ ਵਿੱਚ ਜ਼ਾਹਿਰ ਕਰਨਾ ਆਪਣੇ ਮੂੰਹ ਆਪਣੇ ਟੀਵੀਾਂ ਵਿੱਚ ਦਿਖਾਉਣਾ ਉਹ ਇਹਨਾਂ ਗੱਲ ਨਹੀਂ ਰੱਖਦਾ ਜਿੰਨੀ ਦੇਰ ਤੱਕ ਤੁਸੀਂ ਮગર ਮੱਛਾ ਨੂੰ ਨਹੀਂ ਫੜਦੇ ਜਿਹੜੇ ਸਪਲਾਈ ਕਰਦੇ ਨੇ ਜਿਨ੍ਹਾਂ ਨੇ ਅਸਲੀ ਜੁਰਮ ਨਵਾਂ ਸਾਹਿਬ ਜਿਹੜੀ ਸ਼ੋਮਨੀ ਅਕਾਲੀ ਨਾਲ ਦੋ ਫਾੜ ਹੋਈ ਆ ਇਹ ਇਕੱਠੇ ਹੋਣ ਦੀ ਕੋਈ ਸੰਭਾਗਤਾ ਹੈ ਕੋਈ ਉਹਦੇ ਬਾਰੇ ਕੀ ਦੇਖੋ ਇਹ ਅਸੂਲਨ ਲੜਾਈ ਆ ਦੋਨਾਂ ਦੀ ਇਸ ਲਈ ਮੈਂ ਸਮਝਦਾ ਕਿ ਇਹ ਅਸੂਲਨ ਲੜਾਈ ਜਿਹੜੀ ਆ ਜਿੰਨੀ ਦੇਰ ਤੱਕ ਆਪਸ ਵਿੱਚ اصولਾਂ ਦਾ ਬੈਠ ਕੇ ਨਿਬਟਾਰਾ ਨਹੀਂ ਹੁੰਦਾ ਉਨੀ ਦੇਰ ਤੱਕ ਇਹ ਕਹਾਣੀ ਬੜੀ ਔਖੀ ਹੈ ਔਰ ਕਿਉਂਕਿ ਉਹ ਮੰਗਦੇ ਨੇ ਲੀਡਰਸ਼ਿਪ ਦੀ ਤਬਦੀਲੀ ਇੱਕ ਤੜਾ ਲੀਡਰਸ਼ਿਪ ਦੀ ਤਬਦੀਲੀ ਇੱਕ ਕਹਿੰਦਾ ਮੈਂ ਹੀ ਜੋ ਹਾਂ ਮੈਂ ਬਣਿਆ ਮੈਨੂੰ ਮੈਂ ਬਣਾਤਾ ਮੈਂ ਬਣਿਆ ਇਸ ਕਰਕੇ ਮੈਨੂੰ ਰਹਿਣ ਦਿਓ ਏ ਹੁਣ ਮਸਲਾ ਹੱਲ ਹੁੰਦਾ ਹੈ ਕਿ ਨਹੀਂ ਹੁੰਦਾ ਇਹ ਤਾਂ ਰੱਬ ਹੀ ਜਾਣੇ ਤੁਹਾਡਾ ਤਜਰਬਾ ਕੀ ਕਹਿੰਦਾ ਮੇਰਾ ਤੁਹਾਡਾ ਤਜਰਬਾ ਵੀ ਬਹੁਤ ਲੱਗਾ ਹੈ ਮੇਰਾ ਤਜਰਬਾ ਦੇਖੋ ਗੱਲ ਸੇ ਮੈਂ ਸਮਝਣਾ ਹੈ ਕਿ ਜੇ ਨਹੀਂ ਦੇਰ ਤੱਕ ਇਹ ਕਾ ਨਹੀਂ ਹੁੰਦਾ ਉਨੀ ਦੇਰ ਤੱਕ ਪੰਜਾਬ ਦਾ ਸਿਕੋਂ ਦਾ ਭਲਾ ਨਹੀਂ ਹੋਣਾ ਕਾਹੀ ਥੋੜੀ ਛੋਟੀ ਹੈ ਜਾਂਦੀ ਹੈ ਸਾਨੂੰ ਮੰਗਣ ਦੀ ਯਾਦ ਨਹੀਂ ਆਉਂਦੀ ਸਾਡੇ ਅੰਦਰ ਕਿਤੇ ਕੋਈ ਪੂਰਾ ਗੁਰੂ ਤੇ ਆਖੀ ਬਖਸ਼ਿਸ਼ ਕਰੇ ਤੇ ਭਾਈ ਗੋਤਾਰ ਸਾੰਮੀ ਕਹਿੰਦੇ ਭਜਨ ਸੰਗਿਆ ਕਰਕੇ ਇਸ ਮਾਮ ਕੀ ਕਰਾਂ ਭਾਈ ਗੋਤਾਰ ਸਾੰਮੀ ਕਹਿੰਦੇ ਇਹ ਮਿਲਦੀ ਹੈ ਜੀ ਸਾਰਿਆਂ ਦੀ ਤਹਿਤ ਹੋ ਜਾਂਦੀ ਹੈ ਭਾਈ ਗੋਤਾਰ ਜੀ ਕਹਿੰਦੇ ਗੁਰੂ ਕਿਵੇਂ ਜੜ ਵਰਤਦਾ ਹੈ ਬੰਦੇ ਨਾਲ ਕੋਈ ਦੁਨੀਆਵੀ ਸ਼ਾਂਤੀ ਨਹੀਂ ਆਉਂਦੀ ਸਾਡੇ ਸੋਖ ਦਿਖਵਾ ਬਈ ਪਾਣੀ ਸਮਝਾ ਕਿ ਇਹ ਮਹਾਕਾਦੇ ਸੰਵਾਦ ਹੈ ਜਿਵੇਂ ਕਿਸੇ ਵੈਦ ਦੇ ਕੋਲ ਹਕੀਮ ਦੇ ਕੋਲ ਰੋਗੀ ਆਉਂਦੇ ਨੇ 15 20 ਪਿੰਡਾਂ ਪਿੱਛੇ ਨਾ ਇੱਕ ਹਕੀਮ ਹੋਇਆ ਕਰਦਾ ਸੀ ਸਿਆਣਾ ਕਹਿੰਦੇ ਹੁਣ ਬਿਲਕੁਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੜੇ ਰੋਗੀ ਆਉਂਦੇ ਨੇ ਸਿਆਣੇ ਹੀਮ ਹੁਣ ਸਿਆਣਾ ਜੀ ਵੀ ਕਰਦਾ ਹੈ ਉਹ ਵੇਖਦਾ ਹੈ ਡਾਇਗਨੋਸ ਕਰਦਾ ਨਾ ਪਹਿਲਾਂ ਨਬੀ ਪੜ ਕੇ ਵੀ ਕਿਹਨੂੰ ਬਿਮਾਰੀ ਕੀ ਹੈ ਪੁਰਾਣੇ ਸੁਭਾਤੇ ਹਕੀਮ ਡਾਇਗਨੋਸ ਕਰਦਾ ਜਿੰਨਾਂ ਦਾ ਆਗਮਨ 1600 ਤੋਂ 2500 ਦੇ ਵਿੱਚ ਕੀਤ ਪੁਰਵਕੀਤ ਹੁੰਦਾ ਹੈ ਮਹਾਸੂਤਰੀ ਦੀ ਕੋਕ ਨੂੰ ਪਾਸ ਲੱਗ ਤੇ ਇਸ ਪਾਸ ਚ ਨਹੀਂ ਦੇ ਕਰਦੇ ਇਹ ਮਤੋਂ ਅਨੇਕਿਸ਼ੋ ਦੀ ਬੇਨਤੀ ਕਰ ਲਗਾ ਕਿਉਂਕਿ ਨਾਲ ਨਾਲ ਆਪਾਂ ਇੱਥੇ ਇਤਿਹਾਸ ਦੇ ਪੰਨੇ ਦੇ ਨਾਲ ਸਾਝ ਪਾਉਣੀ ਹੈ ਉਥੇ ਸਤ ਕੋ ਨੇ ਜੋ ਸਾਡੇ ਬਾਤ ਦੇ ਪੂਰਨੇ ਪਾਏ ਹਨ ਅਸੀਂ ਉਸ ਖੇਡ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਦੋਵੇਂ ਗਰੁੱਪ ਉੱਧਰ ਨੇ ਭਾ ਪਾ ਰਾਮਰਾਜ ਜੀ ਵੀ ਤੇ گرو ہرکشن صاحب جی ہوں ایسی گل نہیں کہ رام رائے نہیں سات دیکھو اورنگزیب کے دربارہ میں ستوے پاشاہ دربار سل آؤ اسے کچھ بچار دی ہیں مان مانو بھی ہوں مہاراج نے آپ ساتھ گور نہیں کہ ਪਰ ਇਹ ਸਤੁ ਆਪਣੀ ਥਾਰੇ ਉਤੇ ਰਾਮ ਰਾਏ ਉਪੇ ਇਹ ਮੀਨਸ ਇਹਦਾ ਮਤਲਬ ਕੀ ਹੈ ਵੀ ਉਹ ਜੇਲ੍ਹ 세 ਵੇਲਾ ਨਿਕਾਇਆ ਮਾਂ ਨਾਨਕ ਗਾ ਵੀ ਹੈ ਗੁਣੀ ਨਿਦਾਨ ਨਾਨਕ ਗਾ ਵੀ ਹੈ ਗੁਣੀ ਨਿਦਾਨ ਨਾਨਕ ਗਾ ਵੀ ਹੈ ਗੁਣੀ ਨਿਦਾਨ ਨਾਨਕ ਗਾ ਵੀ ਹੈ ਗੁਣੀ ਜਿਸ ਨੇ ਵੀ 세 ਵੇਲਾ ਇਸ

کرتے پھر اس نے وہ نہیں کرنا کہ پہتے نے پھر لوگ محسوس کرتے کہ سجنہ تم کیا صرف ہی ایک موقع یہ تیرا پہلا تیار نہیں ہو پائی ہوگی یہ تیرا پہلا تیار نہیں ہو پائی ہوگی ہاتھیں بہت سارے اپنے اونا دیویٹیوں ایک بھاپڑا ہے پکشن ہی بھی نکڑا ہے وہ بھڑا بھی ہوتا ہے پھر تو پاپڑا کیا بھڑا کشن یعنی کبھی اے دے ساڑے سے کشن نہیں ہوئے تھے اے بھڑا کشن اکبار ہے پہ تسی بھی کو جدوں ਗੁਰਦੇਵ ਸਿੰਘ ਦੇ ਪਾਜਾ ਸਰਦੀ ਤੇ ਪਹੁੰਚਦੇ ਨੇ ਗੁਰਦੇਵ ਸਾਹਿਬ ਜੀ ਦੇ ਨਾਲ ਗੁਰ ਕੇ ਪਿਆਰੇ ਨੇ ਸੰਗਤਾਂ ਮਿਲੀਆਂ ਨੇ ਨਮਸਕਾਰਾਂ ਕਰੀਆਂ ਕਰਦੇ ਨੇ ਇਹਦੇ ਕੀ ਖਾ ਵਸ ਹੋ ਕੇ ਕੇ ਬੋਲ ਬੋਲੇ ਸਨ ਕੀ ਖਾ ਵਸ ਹੋ ਕੇ ਪਰ ਗੁਰਦੇਵ ਸਿੰਘ ਦੇ ਪਾਜਾ ਜੀ ਮਹਾਰਾਜ ਕੋਲ ਜਦ ਚੱਲ ਕੇ ਆਇਆ ਸਤਗੁਰ ਦੇ ਪਾਜਾ ਜੀ ਨਾ ਹਰਿ ਸਿੰਘ ਸਾਹਿਬ ਜੀ ਮਹਾਰਾਜ ਸਤਗੁਰ ਨੇ ਇੱਕ ਪਿਆਰ ਦਿੱਤਾ ਗੁਰਮਾਨਿਕ ਦੇ ਘਰ ਦੀ ਕਮਾਜੀ ਮੇਲ ਸੀ گرو نانک کے گھر کی وڈیائی کہ منگ اسٹھ ہوا بال کتے گدی شدید ملی ہوئی ہے گرو نانک کے گھر کی اس کے پاس کی بڑی داد ہے بڑی رحمت ہے مہاراج دیا بخشیا بڑی نے ਇਸ ਘਰ ਦੀਆਂ ਬੜੀਆਂ ਬੜੀਆਂ ਨੇਕਾ ਕੱਟਾ ਸਮਝ ਲਵੇ ਬਹੁਤ ਕੁਝ ਬੜੀ ਜਾਂਦਾ ਹੈ ਇੱਕ ਵਾਰ ਪਿਆਰ ਨਾਲ ਸਾਥ ਵਾਇਓਵਾਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਅਮਰ ਬੋਲ ਜਦ ਵੀ ਸਤ ਜੀ ਰੋਜ ਪਰਦੇ ਹੋ ਕੇਵਲ ਇੱਕ ਸੰਸਕ੍ਰਿਤੀ ਰੂਪੇ ਗੁਣ ਗਾਣੀ ਜਾਂ ਕਰੀ ਵੀ ਜਦੋਂ ਲਿੰਨਾ ਕੰਪੈਰੀਸਨ ਜਦ ਸਟਡੀ ਹੁੰਦੀ ਹੈ ਤਾਂ ਕਲਾਤ ਨੂੰ ਧਿਆਨ ਕਰ ਜਾਂ ਮੇਰਾ ਕੋਆ ਵਿਕਿਆ ਵੀ ਸਰਵਤ ਸਿਰਨ ਹੁੰਦੇ ਨੇ ਵੀ ਇੱਕ ਬਤਾ ਮਨੁਸਮਾਨਾ ਬਲੋ ਆ ਰਿਹਾ ਹੈ ਜੀ ਜਾਏ ਨੂੰ ਭਾਈ ਜਾਰੇ ਨੂੰ ਆ ਰਹੇ ਇਸ ਟੈਂਕੀ ਵੱਲੋਂ ਆ ਰਹੇ ਸਿੱਖਾਂ ਨੂੰ ਜਾरेगा ਹੁਣ ਇੱਕ ਵੱਡੀ ਮਨੀ ਤੋਰ ਜੂਗੇ ਤੁਸੀਂ ਦੇਖੋਗੇ ਨਾ ਕਿ ਕਿਹੜਾ ਬੰਦਾ ਗੱਲ ਕਰ ਸਕਦਾ ਹੈ ਉਹਨੂੰ ਚੋਰੂਗੇ ਉਹਨੂੰ ਗਰੂ ਰਾਮ ਰਾਏ ਕਿਉਂਕਿ ਤੋਰਿਆ ਜਾਂਦਾ ਹੈ ਕਿ ਉਹਨਾਂ ਦੀ ਵਿਦਿਅਕਤਾ ਵੀ ਸੀ ਹਾਂ ਉਹ ਕੱਲ ਵੱਖਰੀ ਹੈ ਕਿ ਇੱਕ ਪ੍ਰਭਾਵ ਦੇ ਵਿੱਚ ਆ ਕੇ ਕਿਉਂਕਿ ਹੁਣ ਜਿੰਨੇ ਸਵਾਲ ਜਵਾਬ ਪੁੱਛੇ ਜਾਂਦੇ ਨੇ

چلیے میرے متر لگے جلو اس گل کا پتا لگی جہی میں رام رائے جی نے چھوٹے ہاتھ شاہ جی 1652 ਦੇ ਆਗਮਨ ਹੈ ਮੇਕੋ ਸਿੱਖੀ ਦੀ ਖੇਡ ਕਿਹਾ ਨਾ ਇੱਕ ਕਿਸੇ ਨੂੰ ਦੇਣ ਦੀ ਨਹੀਂ ਹੈ ਜੇ ਸਿੱਖੀ ਦੀ ਖੇਡ ਦੇਣੀ ਹੁੰਦੀ ਤੇ ਸਤਗੁਰ ਆਪਣੇ ਪੁੱਤਰਾਂ ਦੇ ਰਹੇ ਤੁਸੀਂ ਅਰਬ ਤਾਂ ਕੋ ਦੇਖੋ ਪਰ ਨਾਲ ਸਾਡੇ ਸਮੇਂ ਕੋ ਦੇਖੋ ਸਿੱਖੀ ਦੀ ਕਿਹੜੀ ਕਮਾਈ ਦੀ ਖੇਡ ਹੈ ਕਮਾਈ ਦੀ ਖੇਡ ਜਿਸ ਨੇ ਕਾੜਨਾ ਕੈਂਤੀ ਜਿਸ ਨੇ ਕਮਾਈ ਕੀਤੀ ਮੁਕਤੀ ਦਾ ਮੈਂ ਇਹ ਤੁਹਾਨੂੰ ਬੇਨਤੀ ਕਰਦਾ ਕਿ ਜੇ ਕੋਈ ਸਵਾਲ ਕਰੇ

مائی کر لے تھوڑا جا ہو سال پکڑ میں کیا جا بے گی دنیا کے اشکار سامنے کر لے گے. بھی مانا گا ہوں کہ انہوں پرنسی پڑھ دے کرے جنم لیند دے ناری کو پرنسی پڑھ دے پڑھ جاتا کہ انہوں جاکٹر دے کرے جنم لیند دے ناری کو جاکٹر نہیں پڑھ جاتا انجینئر دے کرے جنم لیند دے ناری کو انجینئر نہیں پڑھ گیا بلکہ انہوں کو شڑی کرنی پہ انجینئر کی پڑھائی

ਇਸ ਵਿਸ਼ੇ ਨਾਲ ਦੇ ਪਾਤਸ਼ਾਹ ਜੀ ਮਹਾਰਾਜ ਦੇ ਘਰ ਦੇ ਇਲਾਹੀ ਦਾਤ ਆਉਂਦੀ ਹੈ ਤੇ 1600 ਵਿਕਾਰ ਤੇ ਗੁੱਤਕ ਜੀ ਪ੍ਰਾਪਤੀ ਹੁੰਦੀ ਹੈ ਹਰ ਐਸਾ ਜੀ ਬਤੇ ਅਥਰੇ ਪਾਤਸ਼ਾਹ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਪ੍ਰਕਾਸ਼ਪੁਰ ਦੀ ਅਤੁੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਅੱਜ ਨਮਾਸ਼ੀਰ ਵਿਖੇ ਗੋਦਵਾਲਾ ਸ਼੍ਰੀ ਗੁਰੂ ਸਿੰਘ ਸਭਾ ਨਮਾਸ਼ੀਰ ਵਿਖੇ ਸੰਗਤਾਂ ਨੇ ਜੁੜ ਕੇ ਗੁਰਬਾਣੀ ਕਥਾ ਕੀਰਤਨ ਦਾ ਆਨੰਦ ਮਾਣਿਆ ਅਖਡ ਪਾਤਸ਼ਾਹ ਦੇ ਭੋਗ ਪਾਏ ਗਏ ਗੁਰੂ ਕੇ ਲੰਗਰ ਤੋਂ ਤਾਂ ਵਰਤਾਇਆ ਗਿਆ ਸੂਤਿਆ ਸਹਿਤਾਂ ਨੇ ਸ਼੍ਰੀ ਗੁਰੂ ਰਵਿ ਕਿਸ਼ਨ ਮਹਾਰਾਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਸੂਤਿਆ ਸੰਗਤਾਂ ਨੂੰ ਇੱਕ ਵਾਰ ਆਪੇ ਪਾਸ਼ਾ ਜੀ ਪ੍ਰਕਾਸ਼ਪੁਰ ਦੀ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਭ ਜਲਸੀਪ ਭਗ세ਗ ਨਗਰ ਦਾ ਸਵਤੰਤਰ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਤੁਹਾਨੂੰ ਫੇਰ ਨਮੀਆਂ ਤੇ ਤਾੜੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰਤੀ ਸਿੰਘ ਇਜਾਜ਼ਤ ਦੇਉ ਧੰਨਵਾਦ